ਮੈਂ ਨਾ ਰਜਿੰਦਰ ਕੁਮਾਰ ਜੀ।
ਤੇ ਕੀ ਗੱਲਬਾਤ ਹੋਈ ਰਾਤ ਉਹਨਾਂ ਜੀ?
ਸਰ, ਅਸੀਂ ਨਾ ਤ- ਹਰੀਕੇ ਤੋਂ ਆ ਰਹੇ ਹਾਂ ਇੱਧਰ ਸਾਈਡ ਤੋਂ, ਤੇ ਸਾਡੇ ਤਰਨ ਤਰਨਤਾਰਨ ਜ਼ਿਲ੍ਹੇ ਵਿੱਚ ਸਰਹਾਲੀ ਦੇ ਲਾਗੇ ਆਣ ਕੇ ਸਾਡੇ ਪਿੱਛੇ ਇੱਕ ਕਾਰ ਆ ਰਹੀ ਸੀ। ਉਹ ਕਾਰ ਤੇ ਸਾਨੂੰ ਪਿੱਛੇ ਆਣ ਕੇ ਨਾ ਸਲੋ ਆਈ ਪਹਿਲੋਂ, ਸਾਨੂੰ ਉਹਨੇ ਕ੍ਰਾਸ ਕੀਤਾ। ਕ੍ਰਾਸ ਕਰਕੇ ਲਾਈਟ ਦੇ ਕੇ ਕ੍ਰਾਸ ਕੀਤਾ। ਕ੍ਰਾਸ ਕਰਨ ਤੋਂ ਬਾਅਦ ਸਾਨੂੰ ਅੱਗੇ ਆਣ ਕੇ ਉਹ ਲੰਘ ਗਏ। ਅਸੀਂ ਵੇਖਿਆ ਵੀ ਨੰਬਰ ਉਹ ਗੱਡੀ ਦੇ ਨੰਬਰ ਹੈ ਨਹੀਂ ਆ। ਨੰਬਰ ਨਹੀਂ ਹੋਣ ਦੇ ਕਰਕੇ ਅਸੀਂ ਉਹ ਗੱਡੀ ਆਪਣੀ ਕਿ ਬੰਦੇ ਗਲਤ ਜਾਪਦੇ ਆ, ਅਸੀਂ ਗੱਡੀ ਆਪਣੀ ਤੇਜ਼ ਕੀਤੀ। ਤੇਜ਼ ਕਰਨ ਤੋਂ ਬਾਅਦ ਉਹ ਸਾਨੂੰ ਫਿਰ ਕ੍ਰਾਸ ਕਰਕੇ ਉਹਨਾਂ ਨੇ ਪਿਸਟਲ ਵਿਖਾ ਕੇ ਖੱਬੇ ਬੰਨਿਓਂ ਪਿਸਟਲ ਬਾਰੀ ਚੋਂ ਕੱਢ ਕੇ ਤੇ ਉਹਨਾਂ ਨੇ ਕਿਹਾ ਗੱਡੀ ਰੋਕੋ। ਅੱਗੇ ਆਣ ਕੇ ਗੱਡੀ ਖਿਲਾਰਤੀ ਆਣ ਕੇ। ਗੱਡੀ ਖਿਲਾਰ ਕੇ ਆਣ ਕੇ ਉਸ ਤੋਂ ਬਾਅਦ ਸ- ਸੜਕ ਦੇ ਵਿਚਕਾਰ ਸਾਨੂੰ ਬ੍ਰੇਕ ਮਾਰਨੀ ਪਈ। ਆਉਂਦਿਆਂ ਇੱਕ ਨੇ ਕਿਰਪਾਨ ਕੱਢ ਲਈ, ਇੱਕ ਨੇ ਰਿਵਾਲਵਰ ਕੱਢ ਲਿਆ, ਮਾਰ ਦੋ। ਇੱਕ ਜਿਹੜਾ ਅੰਦਰ ਗੱਡੀ 'ਚ ਬੈਠਾ ਜਾਂ ਆਪਣੀ ਗੱਡੀ 'ਚ, ਉਹ ਕਹਿੰਦਾ ਜੀ ਗੱਡੀ ਗੋਲੀ ਚਲਾ, ਗੋਲੀ ਚਲਾ। ਉਹ ਮੈਂ ਗੋਲੀ ਮਾਰੇ ਕੀ ਚਲਾਉਣੀ ਤੇ ਪ- ਕਾਰ ਦਿਓ ਸਾਨੂੰ। ਮੈਂ ਕਾਰ ਲੈ ਜਾਓ ਮਹਾਰਾਜ। ਕਾਰ ਲੈਣ ਤੋਂ ਬਾਅਦ ਮੇਰੇ ਕੋਲ ਆਪਣਾ ਮੋਬਾਈਲ ਵੀ ਮੇਰੇ ਲੈ ਲਏ। ਮੇਰੀਆਂ ਦੋ ਮੁੰਦਰੀਆਂ ਸੀ ਹੱਥ ਦੀਆਂ, ਉਹ ਮੁੰਦਰੀਆਂ ਲੁਹਾ ਲਈਆਂ। ਕੈਸ਼ ਮੇਰੀ ਜੇਬ 'ਚ ਜਿਹੜਾ ਹਾਜ਼ਰ ਸੀ ਉਹ ਤੀਹ ਹਜ਼ਾਰ ਰੁਪਈਆ ਪਿਆ ਸੀ, ਉਨੱਤੀ ਤੀਹ ਹਜ਼ਾਰ ਰੁਪਈਆ, ਉਨੱਤੀ ਤੀਹ ਹਜ਼ਾਰ ਰੁਪਈਆ ਪਿਆ ਸੀ, ਉਹ ਲੈ ਗਏ। ਪਲੱਸ ਮੇਰਾ ਇੱਕ ਬੈਗ ਮਗਰ ਪਿਆ ਸੀ, ਉਹਦੇ 'ਚ ਡੇਢ ਲੱਖ ਰੁਪਈਆ ਸੀ ਵਾਪਸੀ ਪਿਆ। ਉਹ ਮੇਰੇ ਤੋਂ ਮੈਂ ਜ਼ਿਆਦਾ ਨਹੀਂ।
ਦੇਖਣ ਨੂੰ ਕਿਵੇਂ ਦੇ ਸੀ ਬੰਦੇ?
ਸਰ, ਇੱਕ ਨੇ ਇੱਕ ਤਾਂ ਸਰਦਾਰ ਸੀ, ਮੁੰਡੇ ਮੁੰਡੇ ਸੀ। ਇੱਕ ਜਿਹੜਾ ਸੀ ਉਹਨੇ ਮੂੰਹ ਲਪੇਟਿਆ ਸੀ। ਜਿਹੜਾ ਗੱਡੀ ਆਪਣੀ 'ਚ ਚਲਾਉਣ ਡਿਆ ਵਾ, ਉਹਨਾਂ ਉਹਦਾ ਤਾਂ ਪਤਾ ਹੀ ਨਹੀਂ ਆਪਾਂ ਨੂੰ ਕਿ ਕੌਣ ਹੀ ਸਰਦਾਰ ਹੀ ਮੋਨਾ ਸੀ।
ਤੇ ਜਵਾਨ ਹੀ ਕਿਵੇਂ ਦੇ ਸੀ?
ਮੁੰਡੇ ਹੈਗੇ ਸੀ ਕੋਈ ਲਾਇਆ ਤੀਹ ਬੱਤੀ ਪੈਂਤੀ ਸਾਲ ਦੇ ਰੇਂਜ 'ਚ ਹੋਣਗੇ, ਚਾਲੀ ਪੈਂਤੀ ਦੇ।
ਹੁਣ ਦੇਖਿਆ ਜਾਵੇ ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ।
ਜੀ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਤਰਨਤਾਰਨ ਪੁਲਿਸ ਦੀ ਬਹੁਤ ਢਿੱਲੀ ਕਾਰਵਾਈ ਹੈ?
ਢਿੱਲੀ, ਹਾਂ ਬਿਲਕੁਲ ਜੀ, ਬਿਲਕੁਲ ਜੀ। ਸਾਨੂੰ ਇਹ ਸਮਝ ਨਹੀਂ ਲੱਗਣ ਦੀ ਜੀ ਇਹ ਕੀ ਬਣ ਰਿਹਾ ਵਾ ਕਿ ਰਾਤ ਨੂੰ ਬੰਦੇ ਦੀ ਸੇਫਟੀ ਹੈ ਨਹੀਂ ਆਪਣੀ। ਬੰਦਾ ਮੋਟਰਸਾਈਕਲ ਸਕੂਟਰ ਤੇ ਬੰਦਾ ਕੋਈ ਜਾਵੇ ਵੱਖਰੀ ਗੱਲ ਆ।
ਸਾਡੀ ਕੋਈ ਸੁਣਵਾਈ ਨਹੀਂ,
ਕ- ਸਾਡੇ ਕੋਈ ਸੁਣਵਾਈ ਜਿਹੜੀ ਆ, ਸਵੇਰ ਦੇ ਬੈਠੇ ਆ, ਆਏ ਐਸਓ ਸਾਹਿਬ ਕਰ- ਕਰਦੇ ਵੇ, ਕਹਿੰਦੇ ਕਰਦੇ ਪਏ ਆ। ਸਾਨੂੰ ਅਜੇ ਤੱਕ ਕੋਈ ਗੱਡੀ ਮਿਲੀ ਨਹੀਂ।
ਕੋਈ ਸੁਣਵਾਈ ਨਹੀਂ ਸਾਡੀ।
ਐਵੇਂ ਤੇ ਕੀ ਗੱਲਬਾਤ ਹੋਈ ਜੀ ਸਵੇਰੇ?
ਮੇਰਾ ਨਾਮ ਵਿਸ਼ਾਲ ਵਰਮਾ ਜੀ। ਮੇਰੇ ਫਾਦਰ ਸਾਹਿਬ ਆ ਰਹੇ ਸੀ ਫਿਰੋਜ਼ਪੁਰ ਤੋਂ ਰਾਤ ਜੀ, ਤੇ ਕੋਈ ਦੋ ਵੱਜ ਕੇ ਪੰਜ ਵਜੇ ਦੇ ਕਰੀਬ ਕਰੀਬ ਤੇ ਸਵੇਰੇ ਆ ਵਾਰਦਾਤ ਹੋਈ ਹੈ, ਗੱਡੀ ਖੋਹ ਕੇ ਲੈ ਗਏ ਜੀ। ਤੇ ਆਪਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਡਾ ਸਮਾਨ ਸਾਨੂੰ ਵਾਪਸ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਸਾਡੀ ਗੱਡੀ ਵੀ ਮਿਲੇ ਸਾਨੂੰ, ਸਾਨੂੰ ਜੋ ਬੰਦਾ ਸਾਡਾ ਸਮਾਨ ਸਾਨੂੰ ਮਿਲੇ। ਠੀਕ ਹੈ ਜੀ। ਬਾਕੀ ਮੇਰੇ ਫਾਦਰ ਸਾਹਿਬ ਨਹੀਂ ਹਲੇ।
ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੋਵੇ, ਕੋਈ ਚੈਕਿੰਗ ਕੀਤੀ ਗਈ ਹੋਵੇ ਕੈਮਰੇ ਕੁਮਰੇ ਦੀ?
ਹਾਂ, ਕੈਮਰੇ ਕੈਮਰੇ ਚੈੱਕ ਕੀਤਾ ਉਹਨਾਂ ਨੇ, ਠੀਕ ਹੈ ਜੀ। ਉਹਨਾਂ ਨੇ ਕਿਹਾ ਹੋਕ ਹੋਟਲ ਦੇ ਲਾਗੋਂ ਗੱਡੀ ਨਿਕਲੀ ਹੈ ਜੀ। ਠੀਕ ਹੈ। ਬਾਕੀ ਆਪਾਂ ਇਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਫਾਦਰ ਸਾਹਿਬ ਦੀ ਜਾਨ ਬਚ ਗਈ ਹੈ, ਤੇ ਬਾਕੀ ਆਪਾਂ ਬਸ ਇਹੀ ਹੈ ਜੀ।
ਹੋਈ ਸੀ ਖਾਰੇ ਲਾਗੇ, ਉਸ ਬਾਰੇ ਤੁਹਾਡਾ ਕੀ ਕਹਿਣਾ ਤੇ ਕੀ ਕਾਰਵਾਈ ਕੀਤੀ ਪੁਲਿਸ ਵੱਲੋਂ ਹੁਣ ਤੱਕ ਦੀ?
ਰਾਤ ਨੂੰ ਦੋ ਵੱਜ ਕੇ ਚਾਲੀ ਮਿੰਟ ਤੇ ਰਜਿੰਦਰ ਕੁਮਾਰ ਪੁੱਤਰ ਸਤਪਾਲ ਵਾਸੀ ਬਟਾਲਾ ਹੈ, ਉਹਨੇ ਮੈਸੇਜ ਦਿੱਤਾ ਸੀਗਾ ਵੀ ਮੈਂ ਕਾਰ ਤੇ ਆ ਰਿਹਾ ਸੀਗਾ ਬਰੀਜਾ ਤੇ, ਪੀ ਨੰਬਰ ਵੀ ਕਾਰ ਦਾ P B zero ਅਠਾਰਾਂ ਆਰ ਜ਼ੀਰੋ ਜ਼ੀਰੋ ਅੱਠ ਸੌ ਛਿਆਸੀ। ਉਹ ਆ ਰਿਹਾ ਸੀਗਾ ਫਿਰੋਜ਼ਪੁਰ ਤੋਂ, ਉੱਥੋਂ ਬਾਰਾਂ ਵਜੇ ਚੱਲਿਆ ਸੀਗਾ। ਉਹ ਕਹਿੰਦਾ ਜੀ ਜਦੋਂ ਮਹੂ ਮਹੂ ਟੱਪਿਆ, ਮੈਂ ਖਾਣਾ ਖਾ ਕੇ ਨਾ ਜੀ ਕਾਰ ਬਹੁਤ ਘੱਟ ਸਪੀਡ ਤੇ ਲਈ ਆਉਂਦਾ ਸੀ। ਪਿੱਛੇ ਇੱਕ ਕਰੇਟਾ ਗੱਡੀ ਲੱਗੀ, ਉਹਨਾਂ ਨੇ ਅੱਗੇ ਲਾ ਕੇ ਰੋਕ ਕੇ ਤੇ ਮੇਰੇ ਤੋਂ ਚਾਬੀ ਲੈ ਲਈ ਕਾਰ ਦੀ ਤੇ ਉਹ ਕਾਰ ਭਜਾ ਕੇ ਲੈ ਗਏ। ਅਸੀਂ ਤੁਰੰਤ ਪਹੁੰਚ ਗਏ ਜੀ। ਉੱਥੇ ਜਾ ਕੇ ਮੌਕਾ ਵਿਵਹਾਰ ਦਾ ਦੇਖ ਕੇ ਜਿੰਨੇ ਵੀ ਕੈਮਰੇ ਆ ਚੈੱਕ ਕਰ ਰਹੇ ਆ, ਲੋਕਾਂ ਦਾ ਰਾਬਤਾ ਕਾਇਮ ਕਰਕੇ ਪੁੱਛ ਗਿੱਛ ਕਰ ਰਹੇ ਹਾਂ ਜੀ।
ਸਰ, ਉਹਨਾਂ ਦੱਸਿਆ ਕੋਈ ਸੀਸੀਟੀਵੀ ਵੀਡੀਓ ਵੀ ਲੈ ਕੇ ਆਏ ਤੁਸੀਂ ਗੱਡੀਆਂ ਦੀ, ਉਸ ਬਾਰੇ ਕੀ ਕਹਿਣਾ ਜੀ?
ਹਾਂਜੀ, ਇੱਕ ਅਸੀਂ ਵੀਡੀਓ ਸਾਨੂੰ ਮਿਲੀ ਹੈ, ਉਹ 'ਚ ਦੋ ਗੱਡੀਆਂ ਕ੍ਰਾਸ ਹੋ ਰਹੀਆਂ ਜੀ, ਉਹਦੇ ਆਧਾਰ ਤੇ ਅਸੀਂ ਅੱਗੇ ਵਧ ਰਹੇ ਹਾਂ ਤਫਤੀਸ਼ ਜੀ।